ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗਿਆ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ ਕਰਕੇ ਜਰੂਰ ਦੱਸਿਓ, ਕਮੈਂਟ ਕਰਕੇ ਵੀ ਆਪਾਂ ਨੂੰ ਜਰੂਰ ਦੱਸਿਓ। ਤੇ ਦਿਨ ਹੈਗਾ ਜੀ ਅੱਜ ਐਤਵਾਰ ਦਾ ਤੇ ਅੱਜ ਹੈਗੀ ਆ ਜੀ ਨੌਮੀ ਤੇ ਆਪਾਂ ਲੱਗਿਆ ਜੀ ਮੱਥਾ ਟੇਕਣ। ਅੱਜ ਨਾਲੇ ਆਪਾਂ ਨੌਮੀ ਦਾ ਮੱਥਾ ਟੇਕਣਾ ਤੇ ਨਾਲੇ ਕਰਦੇ ਆ ਜੀ ਬਾਕੀ ਦੇ ਆਪਣੇ ਕੰਮ ਕਾਰ ਸਟਾਰਟ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਜੇਕਰ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਅਤੇ ਕਮੈਂਟ ਕਰਕੇ ਵੀ ਜਰੂਰ ਦੱਸਿਆ ਕਰੋ। ਕੀ ਹੋ ਗਿਆ? ਆਂਦੀ ਲੜਨਗੇ, ਦੇਖੀ। ਕੁੱਟ ਪੈਣੀ ਹੈ ਕੁੱਟ। ਤੇ ਬਸ ਇਹਨਾਂ ਦਾ ਤਾਂ ਜੀ ਇਦਾਂ ਹੀ ਚੱਲਦਾ ਰਹਿਣਾ ਵਾ, ਇਹਦਾ ਦੋ ਜਣੇ ਗਾਹ ਪਾਈ ਜਾਂਦੇ ਆ। ਤੇ ਕਿਉਂਕਿ ਅੱਜ ਕਾਲਵੀ ਨੂੰ ਵੀ ਛੁੱਟੀ, ਕਾਲਵੀ ਨੂੰ ਵੈਸੇ 2-3 ਦਿਨ ਹੋ ਗਏ ਛੁੱਟੀਆਂ ਹੀ ਨੇ। ਤੇ ਪਹਿਲਾਂ 15 ਅਗਸਤ ਦੀ ਛੁੱਟੀ ਸੀਗੀ ਤੇ ਉਸ ਤੋਂ ਪਹਿਲਾਂ ਇਹਨਾਂ ਦੀ ਸਕੂਲ ਦੇ ਵਿੱਚ ਪੇਰੈਂਟਸ ਮੀਟਿੰਗ ਸੀਗੀ, ਇਹਨਾਂ ਨੂੰ 4 ਛੁੱਟੀਆਂ ਹੋ ਗਈਆਂ। ਤੇ ਅੱਜ ਹੈਗੀ ਹੈ ਜੀ ਇਹਨਾਂ ਦੀ ਲਾਸਟ ਛੁੱਟੀ ਤੇ ਦਿਨ ਹੈਗਾ ਜੀ ਅੱਜ ਐਤਵਾਰ ਦਾ ਤੇ ਅੱਜ ਹੈਗੀ ਆ ਨੌਮੀ ਤੇ ਆਪਾਂ ਨੌਮੀ ਦਾ ਮੱਥਾ ਟੇਕਦੇ ਆ। ਤੇ ਮੈਂ ਹੁਣ ਆ ਪਹਿਲੀ ਨੌਮੀ ਦਾ ਮੱਥਾ ਟੇਕ ਦੂੰਗੀ ਕਿਉਂਕਿ ਜੀ ਗਾਹਾਂ ਵਾਲੀ ਨੌਮੀ ਆ ਜਿਹੜੀ ਉਹ ਆਪਣੇ ਪਿੰਡ ਹੁੰਦਾ ਹੈ ਜੀ ਮੇਲਾ ਪੇਕੇ ਪਿੰਡ, ਤੇ ਆਪਾਂ ਤੁਹਾਨੂੰ ਉਹ ਵੀ ਜ਼ਰੂਰ ਦਿਖਾਵਾਂਗੇ ਹਨਾ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਆਪਾਂ ਤੁਹਾਨੂੰ ਚੱਲ ਕੇ ਜਾ ਕੇ ਨੌਵੀਂ ਦਾ ਮੇਲਾ ਗਾਹਾਂ ਵਾਲੀ 1 ਤਰੀਕ ਦਾ ਮੇਲਾ ਆਉਂਦਾ ਹੈ ਆਪਣੇ ਪੇਕੇ ਪਿੰਡ ਤੇ ਹਨਾ, ਉਹ ਵੀ ਬਹੁਤ ਜਾਂਦੀ ਮੇਲਾ ਵਧੀਆ ਹੁੰਦਾ ਹੈ, ਭਰਦਾ ਹੈ ਬਹੁਤ ਜ਼ਿਆਦਾ, ਤੇ ਆਪਾਂ ਤੁਹਾਨੂੰ ਉਹ ਵੀ ਜ਼ਰੂਰ ਦਿਖਾਵਾਂਗੇ। ਤੇ ਤੁਸੀਂ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਇੱਧਰ ਗੁੱਡ ਮਾਰਨਿੰਗ ਹੋ ਚੁੱਕੀ ਹੈ, ਅਰਪਨ ਉੱਠ ਖੜੀ ਹੈ। ਅਰਪਨ ਗੁੱਡ ਮਾਰਨਿੰਗ। ਹਾਂ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਹਾਂ, ਤੇ ਬਾਕੀ ਹਜੇ ਇਹ ਹੁਣੇ ਸੁੱਤੀ ਸੁੱਤੀ ਪਈ ਉੱਠੀ ਹੈ ਤੇ ਗਾਹ ਪਾਉਣ ਲੱਗੀ ਹੋਈ ਆ ਤੇ ਉਹ ਵੀ ਦੋਏ ਜਣੇ ਗਾਹ ਪਾਈ ਜਾਂਦੇ ਨੇ। ਤੇ ਆਪਾਂ ਚੱਲਦੇ ਆਂ ਜੀ, ਚੱਲ ਕੇ ਜਾ ਕੇ ਕਰਦੇ ਆਂ ਜੀ ਆਪਣੀ ਕੰਮ ਕਾਰ ਸਟਾਰਟ। ਦੇ ਨਾਲੇ ਹਨਾ ਉਹ ਕੀ ਬੋਲ ਦਿੰਦੇ ਆ ਗੰਢ ਗਡੋਲੇ ਜਿਹੜੇ ਬਣਾ ਕੇ ਆ, ਉਹ ਆਪਾਂ ਮੱਥਾ ਟੇਕਣਾ ਹੈ ਅੱਜ, ਤੇ ਉਹ ਵੀ ਆਪਾਂ ਮੱਥਾ ਵੀ ਜ਼ਰੂਰ ਟੇਕਾਂਗੇ ਕਿਉਂਕਿ ਹਨਾ ਬਾਕੀ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਬਾਬਾ ਜੀ ਦਾ ਹਨਾ ਸ਼ੁਕਰਾਨਾ ਕਰਨਾ ਜਾਂ ਹਨਾ ਦੇਖੋ ਆਹੀ ਦਿਨ ਹੁੰਦੇ ਆ ਉਹਨਾਂ ਦੇ, ਤੇ ਆਪਾਂ ਮੱਥਾ ਉਹਨਾਂ ਦਾ ਜ਼ਰੂਰ ਟੇਕਾਂਗੇ। ਤੇ ਆਪਣੀ ਜਗ੍ਹਾ ਤੇ ਜਿੱਥੇ ਵੀ ਹੈਗੇ ਨੇ ਆਪਣੀ ਜਗ੍ਹਾ ਤੇ ਰਹਿਣ ਹਨਾ, ਲੁਕੇ ਛਿਪੇ ਰਹਿਣ, ਤੇ ਬਾਕੀ ਪਰਮਾਤਮਾ ਕਰੇ ਵੀ ਕੋਈ ਵੀ ਇੱਦਾਂ ਦੀ ਦਿੱਕਤ ਨਾ ਆਵੇ ਕਿ ਆਪਾਂ ਨੂੰ ਪਰੇਸ਼ਾਨੀ ਹੈ ਨਾ ਆਪਾਂ ਨੂੰ ਸਾਹਮਣਾ ਕਰਨਾ ਪਵੇ। ਤੇ ਬਾਕੀ ਚੱਲਦੇ ਆ ਜੀ, ਚੱਲ ਕੇ ਜਾ ਕੇ। ਹਾਂਜੀ, ਪਾਪਾ ਕਿੱਥੇ ਗਏ ਹੁਣ ਹੈਂ? ਤੇ ਨਾਲੇ ਅੱਜ ਹੋਰ ਦੇਖਦੇ ਆ ਕੀ ਕੀ ਕੰਮ ਕਾਰ ਕਰਦੇ ਆ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਤੇ ਮੈਂ ਹੁਣ ਚੱਲਦੀ ਹਾਂ ਜੀ, ਪਹਿਲਾਂ ਤਾਂ ਵੜਦੇ ਹਾਂ ਆਪਾਂ ਰਸੋਈ ਦੇ ਵਿੱਚ ਕਿਉਂਕਿ ਮੱਝਾਂ ਦਾ ਕੰਮ ਕਾਰ ਮੈਂ ਸਾਰਾ ਨਿਬੇੜਿਆ ਹੀ ਆ, ਬਸ ਹੁਣ ਉਹ ਪਾਣੀ ਪਿਲਾ ਕੇ ਬਾਹਰ ਕੱਢਣੀਆਂ ਨੇ ਆਪਾਂ। ਤੇ ਹੁਣ ਬਾਕੀ ਚੱਲਦੇ ਹਾਂ ਜੀ ਰਸੋਈ ਦੇ ਵਿੱਚ, ਖਲਾਰਾ ਪਿਆ ਪਿਆ ਵਾ ਤੇ ਰਸੋਈ ਨੂੰ ਕਰਦੇ ਹਾਂ ਬਿਲਕੁਲ ਸਾਫ਼ ਸਾਫ਼ ਹੈ ਨਾ। ਤੇ ਆਟਾ ਆਟਾ ਗੁੰਨਦੇ ਆ, ਨਾਲੇ ਬਣਾਉਂਦੇ ਆ ਜੀ ਰੋਟੀ। ਆਪਾਂ ਅੱਜ ਹਜੇ ਰੋਟੀ ਬਣਾਉਣ ਤੋਂ ਰਹਿੰਦੀ ਹੈ, ਟਾਈਮ ਹੋ ਚੁੱਕੀ ਹੈ ਜੀ 8:30।
ਧੁੰਦਲਾ ਧੁੰਦਲਾ ਜਿਹਾ ਆਉਂਦਾ ਵਾ। ਆਹ ਹਜੇ ਸੰਗਤਾਂ ਉੱਕਣ ਫਿਰ ਰਹੀਆਂ ਨੇ, ਕੀ ਹੋ ਗਿਆ? ਤੇ ਹਨਾ ਨਾਲੇ ਆਪਾਂ ਦਲੀਆ ਦੁਲੀਆ ਧਰਨਾ ਆ ਤੇ ਸਾਰੇ ਕੰਮ ਕਾਰ ਹਜੇ ਆਪਣੇ ਅੱਜ ਓਕਣੇ ਪਏ ਨੇ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਆਪਾਂ ਵੀਡੀਓ ਸਟਾਰਟਿੰਗ ਕਰ ਦਿੰਦੇ ਹਾਂ ਤੇ ਨਾਲੇ ਕਰਦੇ ਹਾਂ ਜੀ ਕੰਮ ਕਾਰ ਤੇ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰਦੇ ਹਾਂ। ਤੇ ਪਲੀਜ਼ ਹੱਥ ਬੰਨ੍ਹ ਕੇ ਹੀ ਬੇਨਤੀ ਹੈ ਕਿ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਜਿਹੜੀ ਕਿੱਦਾਂ ਦੀ ਲੱਗਦੀ ਆ। ਤੇ ਆਪਣੇ ਇੰਸਟਾਗ੍ਰਾਮ ਆਈਡੀ ਆਪਾਂ ਬਣਾ ਚੁੱਕੇ ਹਾਂ ਜੀ ਮਨਪ੍ਰੀਤ ਕੌਰ ਤੇ ਹੈ ਨਾ ਨਾਮ ਦੇ ਉੱਤੇ, ਤੇ ਤੁਸੀਂ ਜਾ ਕੇ ਉਹ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮੈਂ ਇੱਥੇ ਡਿਸਕ੍ਰਿਪਸ਼ਨ ਦੇ ਵਿੱਚ ਹੈ ਨਾ ਲਿੰਕ ਪਾ ਦੂੰਗੀ ਤੇ ਤੁਸੀਂ ਉਹਨੂੰ ਵੀ ਆਪਣੇ ਇੰਸਟਾਗ੍ਰਾਮ ਨੂੰ ਵੀ ਆਪਣੇ ਨੂੰ ਜ਼ਰੂਰ ਫੋਲੋ ਕਰਿਓ। ਤੇ ਬਾਕੀ ਹੁਣ ਚਲੋ ਜੀ ਕਰਦੇ ਹਾਂ ਜੀ ਆਪਾਂ ਬਾਕੀ ਦੇ ਅੱਗੇ ਦੇ ਕੰਮ ਕਾਰ ਸਟਾਰਟ ਆਪਣੇ। ਕੀ ਕਰਨਾ ਹੈ? ਲਓ ਜੀ, ਸਵੇਰ ਦਾ ਖਲਾਰਾ ਖਲੂਰਾ ਦਈਏ ਚੱਕ ਆਪਾਂ। ਆਏ ਹੋਇਆ ਜਿਵੇਂ ਕਮਰੇ 'ਚ ਭੁਚਾਲ ਆਇਆ ਹੁੰਦਾ, ਚਾਹੇ ਰਾਤ ਨੂੰ ਸਾਰਾ ਕਰਕੇ ਪੈ ਜਾ, ਸਵੇਰ ਨੂੰ ਉੱਠਦਿਆਂ ਨੂੰ ਫੇਰ ਓਨਾ ਹੀ ਕੰਮ ਹੁੰਦਾ। ਹਾਂਜੀ, ਕੀ ਕੀ ਆ ਵਾ? ਫੋਨ ਸਿੱਧਾ ਰੱਖੀ, ਟੇਢਾ ਮੇਢਾ ਜਿਹਾ ਨਾ ਕਰੀ।
ਹਵਾ। ਮੇਰਾ ਹੱਥ ਹੈ ਕੰਬੀ।
ਗੁੱਡ ਮਾਰਨਿੰਗ। ਕੀ ਕਰਦੇ ਹੋ? ਕਿਆ ਹਾਂ, ਕੀ ਕਰਦੇ ਹੋ?
ਮੰਮਾ, ਮੇਰਾ ਹੱਥ ਕੰਬੀ ਜਾਂਦਾ, ਹੱਥ ਕੰਬੀ ਜਾਂਦਾ ਮੇਰਾ।
ਤੇਰਾ ਹੱਥ ਕਦੇ ਨਾ ਕੰਬਣ ਲੱਗ ਗਿਆ? ਹੱਥ ਕਦੇ ਨਾ ਕੰਬਣ ਲੱਗ ਗਿਆ ਤੇਰਾ?
ਪਤਾ ਨਹੀਂ।
ਇੱਧਰ ਹਜੇ ਅਰਪਣ ਨੇ ਥੱਲੇ ਸਾਰਾ ਖਲਾਰਾ ਪਾਇਆ ਪਿਆ ਵਾ, ਉਹ ਚੱਕਣਾ ਪਊ।
ਆਹ ਉਹਦੇ ਉੱਧਰ ਪਿਆ ਇਹ।
ਓਏ ਗਦੂਆ, ਆ ਜਰਾਬਾਂ ਕੱਢ ਕੱਢ ਸਿੱਟੀਆਂ ਨੇ ਵਿੱਚੋਂ ਹੈ।
ਸਾਰਾ ਲਾਰਾ
ਉਹ ਅਰਪਣ ਨੇ
ਸਾਰਾ ਖਾਲੀ ਕਰਤਾ। ਇੱਥੋਂ ਨਿਕਲਿਆ। ਆਹ ਦੇ ਸਾਰਾ ਖਾਲੀ ਕਰਤਾ, ਮਾੜੇ ਕੱਪੜੇ ਰਹਿ ਗਏ। ਆਪਣੇ।
ਹਜੇ ਅੱਜ ਆਪਣੇ ਕੱਪੜੇ ਤਹਾਂ ਲਾਉਣੇ ਵਾਲੇ ਪਏ ਆ, ਕਿਉਂਕਿ 3-4 ਦਿਨ ਹੋ ਗਏ ਜੀ ਪਹਿਲਾਂ ਬੱਦਲ ਮੀਂਹ ਪਈ ਗਿਆ ਵਾ ਹਨਾ, ਉਹਦੇ ਕਰਕੇ ਕੱਪੜੇ ਹੁਣ ਆਪਣੇ ਕੱਲ ਸੁੱਕੇ ਆ ਸਾਰੇ, ਅੱਜ ਤਹਾਂ ਲਾਉਣੀਆਂ ਨੇ ਹਲੇ ਆਪਾਂ। ਹਾਂਜੀ, ਲਓ ਜੀ, ਆਪਾਂ ਕਮਰਾ ਸਾਰਾ ਆਪਣਾ ਟੋਟਲੀ A to Z ਆਪਾਂ ਕਲੀਨ ਕਰਤਾ ਤੇ ਬਾਕੀ ਹੁਣ ਰਹਿ ਗਈ ਜੀ ਆਪਣੀ ਰਸੋਈ। ਹੁਣ ਆਪਾਂ ਚੱਲਦੇ ਹਾਂ ਜੀ ਤੇ ਆਪਾਂ ਰਸੋਈ ਦੇ ਵਿੱਚ ਕਰਦੇ ਹਾਂ ਕੰਮ ਕਰਤੇ। ਪੋਚੇ ਪੁੱਚੇ ਸਾਰਾ ਕੁਛ ਲਾਤਾ ਮੈਂ, ਝਾੜੂ ਵਗੈਰਾ ਲਾਤਾ, ਪੋਚੇ ਲਾਤੇ ਤੇ ਟਾਈਮ ਦੇਖ ਲਓ 9:15 ਹੋ ਗਏ, ਹਜੇ ਰੋਟੀ ਬਣਾਉਣੀ ਆ। ਤੇ ਬਾਕੀ ਹੁਣ ਰਸੋਈ ਦੇ ਵਿੱਚ ਚੱਲ ਕੇ ਜਾ ਕੇ ਵੜਦੇ ਹਾਂ ਜੀ ਰਸੋਈ ਦੇ, ਨਾਲੇ ਕਲੀਨ ਕਰਦੇ ਹਾਂ ਰਸੋਈ ਨੂੰ ਤੇ ਨਾਲੇ ਆਪਾਂ ਬਣਾਉਂਦੇ ਹਾਂ ਜੀ ਰੋਟੀ ਵਗੈਰਾ। ਤੇ ਕੱਲ੍ਹ ਵੀਰ ਹੁਣੀ ਚਲੇ ਗਏ ਸੀਗੇ ਜੀ ਪੱਠੇ ਵੱਢਣ, ਮੈਂ ਕਿਹਾ ਚਲੋ ਉਹਨਾਂ ਦੇ ਗਏ ਗਏ ਆਪਾਂ ਫਟਾਫਟ ਸਾਫ਼ ਸਫਾਈ ਆ ਜਿਹੜੀ ਆਪਾਂ ਉਹ ਕਰ ਦਈਏ। ਤੇ ਹੁਣ ਕਮਰੇ ਦੀ ਸਾਫ਼ ਸਫਾਈ ਮੈਂ ਸਾਰੀ ਕਰ ਚੁੱਕੀ ਹਾਂ ਤੇ ਰਹਿ ਗਈ ਇਕੱਲੀ ਰਸੋਈ ਦੀ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਚੱਲ ਕੇ ਜਾ ਕੇ ਰਸੋਈ ਨੂੰ ਕਲੀਨ ਕਰਦੇ ਹਾਂ, ਨਾਲੇ ਨਾਲੇ ਬਣਾਉਂਦੇ ਹਾਂ ਰੋਟੀ ਪਾਣੀ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਪਲੀਜ਼।
ਤੇ ਜੇਕਰ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਮੈਨੂੰ ਜ਼ਰੂਰ ਦੱਸਿਆ ਕਰੋ। ਤੇ ਹੁਣ ਮੈਂ ਬਣਾ ਲਾਂ ਜੀ ਰੋਟੀ ਪਾਣੀ। ਆ ਕੱਲੀ ਅੰਦਰ ਰਹਿ ਗਈ ਤਾਂ ਕਰਕੇ ਗਾਹ ਪਾਉਂਦੀ ਆ। ਕੀ ਹੋ ਗਿਆ ਤੈਨੂੰ? ਇਹਨੂੰ ਆਇਆ ਵੀ ਦੂਜੀਆਂ ਬਾਹਰ ਨਿਕਲ ਗਈਆਂ ਤੇ ਮੈਂ ਅੰਦਰ ਰਹਿ ਗਈ। ਉਹ ਬੰਨਤਾ ਉਹ। ਆ ਜਾ, ਭੱਜਿਆ ਜਾ। ਕਵੀ ਜਾ ਭਜਾ ਕੇ ਲਿਆ ਉਹਨੂੰ। ਆਊਗਾ ਦੇਖੀ ਭੱਜਿਆ ਉਹ। ਅੱਜ ਨੂੰ ਜਾ ਕੇ ਲੱਗ ਗਿਆ ਤਾਂ।
ਮੱਝ ਨੂੰ ਲੱਗ ਗਿਆ ਜਾ ਭੱਜਾ ਮੋੜ ਨੂੰ।
ਕਵੀ ਲਈ ਉਰੇ ਨੂੰ ਕਰਕੇ। ਚੱਲ ਵੀਰ ਕਹਿੰਦਾ ਆਪਦੇ ਭਰਾ ਕੋਲ ਗਿਆ। ਭੱਜ ਲੋ, ਭੱਜ ਲੋ।
ਵੱਡੇ ਭਰਾ ਆ ਗਏ, ਵੱਡੇ ਭਰਾ ਕੋਲੇ ਆ।
ਆ ਗਿਆ, ਲੈ ਲੈ। ਤੇ ਇਹਨੇ ਉੱਥੇ ਹੀ ਫੇਰ ਜਾਣਾ, ਦੇਖੀ ਉੱਥੇ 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 ਹੀ ਜਾਣਾ ਇਹਨੇ। ਫੜੀ।
ਉਹ ਦੂਜਾ ਕਿੱਧਰ ਗਿਆ ਮੰਮੀ ਛੋਟਾ? ਇੱਧਰ ਆ ਵੱਡਾ ਹੜ।
ਹਾਂਜੀ, ਤੁਹਾਨੂੰ ਕੀ ਚਾਹੀਦਾ? ਆ ਜਾਓ।
ਪਾਣੀ ਪੀਂਦਾ ਸੀ।
ਪਾਣੀ ਉਹਦੇ ਚ ਕਿੱਥੋਂ?
ਹੈ ਨਾ ਉਂਝਾ ਮੂੰਹ ਉਂਝਾ ਮੂੰਹ ਮਾਰੀ ਜਾਂਦਾ।
ਉਹ ਆ ਜਾ, ਇੱਕ ਤਾਂ ਇੰਨਾ ਜ਼ੋਰ ਲਵਾਉਂਦੇ ਨੇ ਨਾ ਇਹ। ਹਾਂ, ਤੇ ਜ਼ੋਰ ਬੜਾ ਲਵਾਉਂਦੇ ਨੇ।
ਹੁਣ ਨਿਕਲੂਗਾ ਨਹੀਂ ਇਹ।
ਨਹੀਂ, ਪਾਣੀ ਧਰਨਾ ਇਹਨੂੰ।
ਇਹਨੇ ਆ ਜਿਹਨੇ ਆਹ ਉੱਪਰ ਨੂੰ ਚੱਕ ਲਿਆ ਸੰਗਲ ਜਿਹਾ, ਉੱਪਰ ਨੂੰ ਚੱਕ ਕੇ ਭੱਜ ਜਾਣਾ।
ਇਹਨੂੰ ਪਾਣੀ ਤਾਂ ਨਹੀਂ ਧਰਿਆ ਹੈਗਾ ਆ ਗੱਟੇ ਨੂੰ, ਵੱਡੇ ਨੂੰ।
ਸਾਡੇ ਨੂੰ ਰਹਿਣ ਦੇ, ਮਰਨ ਦੇ ਖਾਏ।
ਕਿਉਂ?
ਜਦੋਂ ਪੀਂਦਾ ਨਹੀਂ ਅੰਦਰ ਉੱਤੇ ਲੈ ਕੇ ਜਾਂਦੇ ਆ, ਭੱਜਣ ਦੇ, ਕੋਈ ਗੱਲ ਨਹੀਂ, ਆਪੇ ਪੀ ਲੂਗਾ।
ਹੈ ਤੇ ਆ
ਹਾਂ
ਦੂਜਾ ਪਤਾ ਆਹੋ ਖੜਾ ਆਹੋ ਲੈ। ਫਿੱਕਾ ਲੱਗੀ। ਮੰਮਾ ਕੋਲੇ ਫੜਾ ਦਿੰਦੇ ਇਹਨੂੰ।
ਮੰਮਾ ਬਾਲਟੀ ਚੱਕੀ ਫਿਰਦੀ ਇਹਨੂੰ ਫੜ।
ਮੰਮੀ ਇਹਨੂੰ ਫੜਨੀ ਆ।
ਖੜ ਜਾ 2 ਮਿੰਟ।
ਸਿੱਧਾ ਕਰ ਇਹਨੂੰ, ਟੇਢਾ ਕਾਹਤੇ ਕਰਦਾ?
ਨਹੀਂ, ਟੇਢਾ ਹੋਰ ਕਰ ਲੈ ਇਹਨੂੰ ਥੋੜਾ ਜਿਹਾ।
ਮੈਂ ਆਹ
ਲੈ ਫੜ, ਅੰਦਰ ਪੀ ਕੇ ਆਇਆ ਕਰ ਪਾਣੀ।
ਖਾਈ ਜਾਂਦੇ ਪੱਤੇ ਅਸੀਂ ਪੱਤੇ ਹਾਂ।
ਉਹ ਤੈਨੂੰ ਤੈਨੂੰ ਚੱਕ ਲਾ ਗਿਆ ਇਹਨੂੰ।
ਆਹ ਪੱਤੇ ਖਾਂਦੇ।
ਹੈਗੀ ਪਰੇ ਉਹ ਉੱਥੋਂ ਆਉਂਦੀ ਆ।
ਹੈਂ, ਕੀ ਕਹਿਣਾ?
ਇੱਥੋਂ ਕਿਹੜਾ ਖੇਤ ਨੀਵਾਂ ਵਾ ਵੀ ਆ ਨੀਵੀਂ ਜਗ੍ਹਾ ਤੇ ਡਿੱਗਦਾ ਪਾਣੀ।
ਕਿੱਥੇ ਦਿੱਤਾ?
ਆਈ ਮਾਈ।
ਕੀ ਕਰਦਾ? ਮਾਈ ਪੀਂਦਾ? ਕਿਵੇਂ ਪੈਂਦਾ ਮਾਈ?
ਆਏ ਬਿੰਦਾ, ਆਏ ਬਿੰਦਾ ਹੈ। ਲਓ ਜੀ, ਵਧੀਆ ਠੰਡੇ ਠੰਡੇ ਹੈ ਨਾ, ਬਾਹਰ ਆਪਦਾ ਬੈਠੀਆਂ ਰਹਿਣਗੇ। ਤੇ ਹੁਣ ਆਪਾਂ ਅੰਦਰੋਂ ਕਰਦੀ ਸਾਫ ਸਫਾਈ ਇਹਨਾਂ ਦੀ।
ਆ ਕਹੀਂ ਬੜਾ ਹੋਏ ਕੱਲ ਹੀ ਫਿਰ।
ਕਹ ਵੀ ਕਹੀ ਫੜਾ ਕੇ ਪੁੱਤ ਪਾਪਾ ਨੂੰ। ਓਏ, ਕਹੀ ਫੜਾ ਕੇ। ਕਿੱਥੇ ਆ? ਕਿੱਥੇ ਆ? ਉਹਦੇ ਪਈ। ਖਾਜ ਕਰੀ ਜਾਨਾ। ਟੀ-ਸ਼ਰਟ ਪਾ ਲਾਣੀ ਸੀਗੀ, ਮੱਛਰੀ ਜੀ ਆ, ਨਿੱਕੀ ਨਿੱਕੀ ਜੀ ਮੱਖੀਆਂ ਜੀ ਆ।
ਲਾ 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 ਦੂਜਾ ਹੱਥ।
ਉਹ ਤਾਂ ਲਾਇਆ ਨਹੀਂ ਕੱਲ ਦਾ ਇਹਨੇ।
ਆ, ਇੰਨਾ ਵੀ ਪਤਾ ਨਹੀਂ ਕੀ ਫੱਟ ਵੱਜਿਆ।
ਦਿਖਾ ਤਾਂ ਕੀ ਹੋ ਗਿਆ ਗੁੱਠੇ ਤੇ,
ਥੱਲੇ ਜੇ
ਦਿਖਾਈ।
ਛਿੱਲਿਆ ਜਿਹਾ ਗਿਆ ਮਾਂ।
ਨਹੀਂ।
ਆਇਓ ਆਇਓ ਆਇਓ।
ਹੈ?
ਦੇਖ ਨਹੀਂ ਹੈਗੀ ਫਿਰ ਇਹ ਕੱਪੜਾ ਦੇ ਕੇ ਬਣਾ ਦਿੰਦੀ।
ਕਿੱਥੇ ਆ ਜੋ? ਹੂੰ, ਉਹ ਆ ਤਾਂ ਕਿੱਥੇ ਆ ਜੋ?
ਉਹ ਕੁਛ ਨਹੀਂ ਹੁੰਦਾ, ਉਹ ਜਿਹੜਾ ਕੁਛ ਮਰਜ਼ੀ ਨਹੀਂ ਹੁੰਦਾ।
ਹੈਂ? ਉਹ ਦੂਸਰਾ ਜਿਹੜਾ ਹੈਗਾ ਆ ਨਾ ਟਾਪਾ ਜਿਹਾ, ਉਹ ਇਹਨਾਂ ਦੇ ਮੂਹਰੇ ਰੱਖ ਦੇਣਾ ਸੀ ਦੋਨਾਂ ਦੇ। ਹੈ, ਇਹਦੇ ਮੂਹਰੇ ਆ ਹੈਗਾ।
ਨਹੀਂ।
ਹੈ? ਉਹ ਖੜ ਜਾ ਪੁੱਤੂ, ਖੜ ਜਾ। ਉਹ ਖੜ ਜਾ ਬੁੱਢੇ, ਖੜ ਜਾ। ਦੱਸੋ ਜੀ,
ਵਿੱਚ ਨਾ ਬਹਿ ਜਵੇ।
ਦੱਸੋ ਜੀ, ਤੁਹਾਡੇ ਜਵਾਕ ਇੰਨਾ ਕੰਮ ਕਰਦੇ ਆ। ਉਹ ਹਾਂ, ਪਾਣੀ ਦਾ ਹੱਥ ਵੀ ਲਾਉਣਾ। ਹਾਂ,
ਪਾਣੀ ਦਾ ਹੱਥ ਨਹੀਂ ਲਾਉਣਾ, ਹੱਥ ਲਿੱਬੜ ਗਏ।
ਖੜ ਜਾ, ਚੱਕ। ਉਹ ਹਾਏ ਓਏ ਰੱਬਾ ਮੇਰੇ, ਇਹ ਤਾਂ ਮੈਨੂੰ ਬਹੁਤ ਲਹੂ ਪੀਂਦੀ ਹੈ।
ਸਾਰਾ ਜ਼ੋਰ ਲੱਗਿਆ ਪਿਆ ਇਹਦਾ।
ਤੇ ਫਿਰ ਉਹ ਹਟਦੀ ਤਾਂ ਹੈ ਨੀ ਗੀ। ਆਹ ਜ਼ੋਰ ਲੱਗਣਾ ਹੁਣ ਅਸੀਂ ਦੱਸ ਕੀ ਕਰੀਏ। ਬਸ ਕਿ ਹੋਰ ਗੁੰਨਣਾ? ਓਏ ਬਸ ਬਸ ਕਰੋ ਅਰਪਣ, ਬਸ ਬਸ, ਲੈ ਛੱਡ। ਆ ਬਸ ਗੁਰੂ, ਲੈ ਛੱਡ।
ਹਾਂ, ਦੂਜਾ ਵੀ ਕਿ ਹਾਂਜੀ ਗੁੰਨਿਆ ਗਿਆ।
ਗੁੰਤਾ ਆਟਾ।
ਹਾਂਜੀ।
ਚੱਲ ਬਸ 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 ਬਸ, ਹੁਣ ਨਾ ਉਹ ਕਰੀ ਬਸ। ਹਾਂਜੀ, ਲੋ ਜੀ, ਕੰਮ ਕਾਰ ਆਪਾਂ ਨਿਬੇੜ ਲਿਆ, ਝਾੜੂ ਪੋਚਾ ਆਪਾਂ ਆਪਣਾ ਸਾਰਾ ਕਰ ਲਿਆ ਤੇ ਹੁਣ ਲੱਗੇ ਸੀਗੇ ਜੀ ਆਪਾਂ ਮੱਥਾ ਟੇਕਣ। ਮੈਂ ਚਲੋ ਪਹਿਲਾਂ ਮੱਥਾ ਟੇਕ ਲਈਏ ਤੇ ਫਿਰ ਉਸ ਤੋਂ ਬਾਅਦ 'ਚ ਫਿਰ ਆਪਾਂ ਰੋਟੀ ਬਣਾਉਣੇ ਆ। ਤੇ ਇੱਧਰ ਮੈਂ ਸਾਰੀਆਂ ਚੀਜ਼ਾਂ ਲੱਗੀ ਸੀਗੀ ਜੀ ਬਣਾਉਣ, ਕੀ ਬੋਲਦੇ ਆ, ਗੰਢ ਨਹੀਂ ਐਦਾਂ ਨਾ ਲੰਬੇ ਲੰਬੇ ਜਿਹੇ ਬਣਾਉਣੇ ਹੁੰਦੇ ਨੇ, ਸੱਪ ਜਿਹਾ ਵਾਂਗੂ, ਤੇ ਸਾਰਾ ਕੁਝ ਬਣਾ ਕੇ ਤੇ ਹੁਣ ਲੱਗੇ ਹਾਂ ਜੀ ਆਪਾਂ ਮੱਥਾ ਟੇਕਣ ਨੌਵੀਂ ਦਾ ਆਪਣੇ ਦਾ ਬਾਬਾ ਜੀ ਦਾ। ਸਾਰੀਆਂ ਚੀਜ਼ਾਂ ਆਪਾਂ ਲੱਗੇ ਬਣਾ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਅੱਗੇ ਦੀ ਵੀਡੀਓ। ਕਦੋਂ ਲਓ ਜੀ, ਇੱਧਰ ਆਪਾਂ ਸਾਰਾ ਰੈਡੀ ਕਰ ਲਿਆ ਤੇ ਆਹ ਚੀਜ਼ਾਂ ਬਣਾਉਣੀਆਂ ਹੁੰਦੀਆਂ ਨੇ। ਤੇ ਆਪਣੇ ਕੋਲ ਕੱਚੀ ਲੱਸੀ ਆ ਤੇ ਨਾਲੇ ਹੈਗਾ ਜੀ ਦੇਸੀ ਘਿਓ ਤੇ ਨਾਲੇ ਆਪਾਂ ਹੋਮ ਪਾਵਾਂਗੇ ਤੇ ਨਾਲੇ ਟੇਕਦੇ ਨੇ ਮੱਥਾ। ਸਾਡੇ ਤਾਂ ਵੈਸੇ ਫਿਲਹਾਲ ਇੱਥੇ ਬਾਹਰਲੀ ਸਾਈਡ ਹੈ ਨਾ ਟੇਕ ਦਿੰਦੇ ਆ ਮੰਮੀ ਇੱਥੇ ਹੀ, ਤੇ ਆਪਾਂ ਵੀ ਹਾਂ ਉੱਥੇ ਹੀ ਟੇਕ ਦੇਣਾ ਵਾ, ਕਿਉਂਕਿ ਹਨਾ ਸ਼ਾਇਦ ਮਾੜੀ ਤਾਂ ਸਾਡੇ ਹੈ ਨਹੀਂ ਕਿ ਬਣੀ ਨਹੀਂ ਹੋਈ ਹੈਗੀ ਤੇ ਆਪਣੇ ਮਤਲਬ ਖੇਤਾਂ ਦੇ ਵਿੱਚ ਘਰ ਆ ਤੇ ਆਪਾਂ ਬਾਹਰਲੀ ਸਾਈਡ ਹੀ ਇੱਦਾਂ ਹੀ ਹਨਾ ਮੱਥਾ ਟੇਕ ਦਿੰਦੇ ਹੁੰਦੇ ਆ ਉੱਥੇ ਹੀ ਰੱਖ ਕੇ। ਤੇ ਉਸੇ ਤਰੀਕੇ ਦੇ ਨਾਲ ਵੀ ਆਪਾਂ ਮੱਥਾ ਟੇਕਾਂਗੇ। ਕਿ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਵੀ ਸਾਰੇ ਜਾਣੇ ਇੱਦਾਂ ਹੀ ਮੱਥਾ ਟੇਕਦੇ ਹੋ, ਤੇ ਸਾਡੇ ਤਾਂ ਜੀ ਇੱਦਾਂ ਹੀ ਮੱਥਾ ਟੇਕਦੇ ਆ ਸਾਰੇ।
ਹਵਾ ਅੱਜ ਮੰਮੀ ਕਿੰਨੀ ਸੋਹਣੀ ਚੱਲਦੀ ਆ ਹਨਾ। ਹਾਂ ਵੀ ਝੋਨਾ ਕਿਵੇਂ ਹਿਲਦਾ। ਹਾਂ ਵੀ ਘਾਟ ਹਵਾ ਚੱਲਦੀ।
ਫੜ ਕੇ ਰੱਖੀ ਅਰਪਨ ਨੂੰ, ਫੜ ਕੇ ਰੱਖੀ। ਲੈ ਇਹਨਾਂ ਨੂੰ, ਹਾਏ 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 ਹਾਏ, ਅਰਪਨ ਨੂੰ ਕਿਵੇਂ ਰੌਲਾ ਨਹੀਂ, ਅਰਪਨ ਨੇ ਕਿਹਦੇ ਕਿਵੇਂ ਦੇ ਦਿਆ ਆ ਦੇਖੀ ਹੈ। ਅਬ ਕੀ ਹੁੰਦਾ ਹੈ? ਉੱਚੀ ਦੇ, ਹਾਂ ਉੱਚੀ ਦਵੋ ਉੱਚੀ।
ਹੌਲੀ
ਇਹਨਾਂ ਨੇ ਤਾਂ ਭਾਈ ਖੇਡੇ ਬਣਾ ਲਈ।
ਕੁੜੀ ਬੈਠੀ ਆ।
ਤਾਂ ਵੀ ਪਾਪਾ ਨੂੰ ਤੌਲੀਆ ਫੜਾ ਕੇ ਆ ਪੁੱਤ, ਜਾ।
ਕਾਲ ਨੂੰ ਦੇਣ ਦੇ ਜਾਂ ਪਾਪਾ ਨੂੰ ਰੋਟੀ ਪੁੱਛ ਕੇ ਆ।
ਹਾਂ, ਘੁੰਮਦਾ ਹੁਣ ਸਾਰਾ।
ਬੁੱਥਾ ਦੇਖ ਕਾਲੀ ਦਾ ਬੁੱਥਾ।
ਉਹ ਕਹਿੰਦੀ ਮੈਂ ਵੇਚ।
ਮੈਂ
ਹਾਏ ਹਾਏ।
ਆ ਪਰੇ
ਛੜੇ ਛੜੇ ਆਏ ਹੋਇਆ
ਪਰੇ ਹੋ, ਪਰੇ ਹੋ।
ਛੜੇ ਆ ਡੈਡੀ ਨੂੰ ਹੋਣਾ।
ਤੂੰ ਪਰੇ ਹੋ।
ਲੜ ਪਏ।
ਫੜ।
ਬਹਿ ਜਾ। ਆ ਕੁੜੀ ਦੀ ਬਾਂਹ।
ਕੁੜੀ ਨੂੰ ਫੜ। ਹੁਣ ਹੌਲੀ ਘੁੰਮ ਜੇ ਦੋ ਮਿੰਟ।
ਉਹ ਹੱਸੀ ਜਾਂਦੀ। ਓਏ, ਲੱਤਾਂ ਨਾ ਮਾਰੀਆਂ ਆਪਣੀਆਂ। ਕੀ ਇਹਨਾਂ ਨੇ ਨਵੀਂ ਖੇਡ ਲੱਭ ਲਈ।
ਮੈਂ ਨਹੀਂ ਆ।